ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH ਆ। ਸ਼ਰਾਬ ਦੇ ਨਵੇਂ ਠੇਕੇਦਾਰਾਂ ਵੱਲੋਂ ਮੁੜ ਤੋਂ ਬਰੀਵਾਲਾ ਦੇ ਆਸ-ਪਾਸ ਪਿੰਡਾਂ ਵਿੱਚ ਨਜਾਇਜ਼ ਸ਼ਰਾਬ ਦੇ ਰੂਪ ਵਿੱਚ ਛੇਵਾਂ ਦਰਿਆ ਸ਼ਰਾਬ ਦਾ ਚਲਾਉਣ ਦੀ ਕੀਤੀ ਗਈ ਸ਼ੁਰੂਆਤ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਬਾਹਮਣਵਾਲਾ ਡੋਡਾਂਵਾਲੀ ਵਿਖੇ ਸ਼ਰਾਬ ਦੇ ਠੇਕੇਦਾਰਾਂ ਵੱਲੋਂ ਗੈਰ ਕਾਨੂੰਨੀ ਢੰਗ ਨਾਲ ਨਸ਼ਿਆਂ ਦਾ ਛੇਵਾਂ ਦਰਿਆ ਚਲਾਉਣ ਦੀ ਸ਼ੁਰੂਆਤ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਸੰਘਣੀ ਆਬਾਦੀ ਵਾਲੀ ਜਗ੍ਹਾ ਤੇ ਸ਼ਰਾਬ ਦਾ ਠੇਕਾ ਗੈਰ ਕਾਨੂੰਨੀ ਢੰਗ ਨਾਲ ਚਲਾਉਣ ਸੰਬੰਧੀ ਆਪਣਾ ਨਾਮ ਅਤੇ ਪਤਾ ਗੁਪਤ ਰੱਖਣ ਦੀ ਸੂਰਤ ਵਿੱਚ ਦੱਸਿਆ ਕਿ ਪਿੰਡ ਬਾਹਮਣਵਾਲਾ ਡੋਡਾਂਵਾਲੀ ਵਿੱਚ ਨਵੇਂ ਠੇਕੇਦਾਰਾਂ ਵੱਲੋਂ ਸ਼ਰਾਬ ਦਾ ਠੇਕਾ ਚਲਾਇਆ ਜਾ ਰਿਹਾ ਹੈ। ਦੂਸਰੇ ਪਾਸੇ ਮਿਲੀ ਸੂਚਨਾ ਦੇ ਆਧਾਰ ਤੇ ਜਦ ਪੱਤਰਕਾਰਾਂ ਵੱਲੋਂ ਉੱਪਰ ਦੱਸੀ ਨਜਾਇਜ਼ ਬ੍ਰਾਂਚ ਅਤੇ ਨਸ਼ਿਆਂ ਦੀ ਸ਼ੁਰੂਆਤ ਵਾਲੀ ਜਗ੍ਹਾ ਦੀ ਪੜਤਾਲ ਕੀਤੀ ਤਾਂ ਅੱਗੇ ਤੁਸੀਂ ਆਪ ਹੀ ਸੁਣ ਸਕ। ਕੀ ਨਾਮ ਆ ਆਪਣਾ?
ਹਾਂਜੀ,
ਨਾਮ ਕੀ ਆਪਣਾ?
ਮੇਰਾ ਨਾਮ ਮਣੀ ਹੈ।
ਹਾਂਜੀ,
ਮਣੀ ਹੈ ਮੇਰਾ ਨਾਮ।
ਉਹ ਥੋੜ੍ਹਾ ਜਿਹਾ ਉੱਚੀ ਬੋਲੋਗੇ?
ਮਣੀ ਹੈ ਮੇਰਾ ਨਾਮ।
ਮਣੀ ਮਣੀ ਆ, ਮਤਲਬ ਉਹ ਠੇਕੇ ਦੀ ਲਿਸਟ ਆਈ ਹੈ ਤੁਹਾਡੇ ਕੋਲ ਬ੍ਰਾਂਚ ਦੀ?
ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਨੌਕਰ ਬੰਦਾ, ਮੈਨੂੰ ਤਾਂ ਧਿਆਨ ਹੀ ਨਹੀਂ ਜੀ ਇਹ ਬਾਰੇ।
ਅੱਛਾ, ਤੁਹਾਨੂੰ ਕੋਈ ਪਤਾ ਨਹੀਂ?
ਇਹ ਆਪਾਂ ਨੂੰ ਨਹੀਂ ਪਤਾ ਜੀ, ਆਪਾਂ ਤਾਂ ਨੌਕਰ ਹਾਂ ਜੀ।
ਓਕੇ। ਐਤਕੀ ਕੰਮ ਕਰਨ ਲੱਗੇ ਕਿ ਪਹਿਲਾਂ ਵੀ ਕਰਦੇ ਸੀ?
ਪਹਿਲਾਂ ਵੀ ਕਰਦੇ ਸੀ।
ਕਦੋਂ ਕੁ ਤੋਂ ਇੱਥੇ ਲੱਗੇ ਹੋ?
ਮੈਨੂੰ ਬਾਰਾਂ ਤੇਰਾਂ ਸਾਲ ਹੋ ਗਏ।
ਅੱਛਾ ਅੱਛਾ, ਪਹਿਲਾਂ ਵੀ ਕਦੇ ਲਿਸਟ ਨਹੀਂ ਆਈ ਤੇਰੇ ਕੋਲ?
ਨਹੀਂ ਜੀ, ਆਪਾਂ ਨੂੰ।